ਦੋਸਤੋ, ਅੱਜ ਅਜਿਹੀ ਚੀਜ਼ ਬਣਾਉਣ ਲੱਗੇ ਹਾਂ ਜੋ ਤੁਹਾਡੀਆਂ ਮੁਸ਼ਕਲਾਂ ਨੂੰ ਬਹੁਤ ਹੀ ਠੀਕ ਕਰ ਦੂਗੀ। ਇਹਦੇ ਨਾਲ ਆਪਾਂ ਨੂੰ ਜਿਹੜੀਆਂ ਅਨੇਕਾਂ ਹੀ ਪ੍ਰੋਬਲਮ ਆਉਂਦੀਆਂ ਨੇ ਗਰਮੀ ਦੌਰਾਨ ਛੋਟੀਆਂ-ਛੋਟੀਆਂ, ਉਹ ਠੀਕ ਹੁੰਦੀਆਂ ਨੇਗੀਆਂ। ਤੇ ਇਹ ਜਿਹੜਾ ਪਾਊਡਰ ਆਪਾਂ ਪਹਿਲਾਂ ਹੀ ਵਰਤ ਰਹੇ ਹਾਂ ਤੇ ਇਹਦੇ ਨਾਲ ਬਹੁਤ ਹੀ ਆਪਾਂ ਨੂੰ ਬੈਨੀਫਿਟ ਮਿਲੇ ਨੇ। ਤੇ ਇਹ ਕਿਹੜਾ ਪਾਊਡਰ ਹੈ ਜੀ, ਕਿਵੇਂ ਬਣਦਾ ਹੈਗਾ, ਚਲੋ ਆਪਾਂ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰ ਦਈਏ। ਸਭ ਤੋਂ ਪਹਿਲਾਂ ਆਪਾਂ ਲਈਏ ਜੀ ਇਲਾਇਚੀ, ਜੋ ਕਿ ਐਂਟੀਆਕਸੀਡੈਂਟ ਗੁਣਾਂ ਨਾਲ ਭਰਪੂਰ ਆ। ਇਹਦੀ ਜਿਹੜੀ ਤਸੀਰ ਆ ਉਹ ਠੰਡੀ ਹੁੰਦੀ ਹੈਗੀ ਤੇ ਆਪਣਾ ਜਿਹੜਾ ਖਾਧਾ ਪੀਤਾ ਉਹ ਚੰਗੀ ਤਰ੍ਹਾਂ ਪਚਦਾ ਹੈਗਾ ਤੇ ਆਪਾਂ ਨੂੰ ਭੁੱਖ ਵਧੀਆ ਲੱਗਦੀ ਹੈਗੀ। ਤੇ ਇਸ ਤੋਂ ਬਾਅਦ ਆ ਗਿਆ ਜੀ ਜੀਰਾ। ਜੀਰਾ ਜੋ ਕਿ ਆਪਣੇ ਮੋਟਾਪੇ ਨੂੰ ਘਟਾਉਣ ਦਾ ਕੰਮ ਕਰਦਾ। ਆਪਾਂ ਪਹਿਲਾਂ ਵੀ ਕਈ ਵੀਡੀਓ ਸ਼ੇਅਰ ਕਰੀਆਂ ਨੇ ਤੇ ਮੈਂ ਖੁਦ ਵੀ ਅਜਮਾਇਆ ਹੈਗਾ। ਇਹਦਾ ਜਿਹੜਾ ਆਪਾਂ ਜਿਵੇਂ ਆਪਾਂ ਪਹਿਲਾਂ ਭਿਉਂ ਲੈਂਦੇ, ਫਿਰ ਆਪਾਂ ਇਹ ਸਵੇਰੇ ਇਹਨੂੰ ਉਬਾਲ ਕੇ ਜਿਹੜਾ ਇਹਦਾ ਪਾਣੀ ਤਿਆਰ ਹੁੰਦਾ ਉਹ ਪੀਂਦੇ ਹਾਂ ਤੇ ਇਹਦੇ ਨਾਲ ਵੀ ਬਹੁਤ ਆਪਾਂ ਨੂੰ ਫਰਕ ਮਹਿਸੂਸ ਹੁੰਦਾ। ਜਿਹੜਾ ਪੇਟ ਆ ਉਹ ਵੀ ਘਟਦਾ, ਮੋਟਾਪਾ ਸਾਰੇ ਸਰੀਰ ਨੂੰ ਹੁੰਦਾ ਗਾ, ਉਹ ਇਸ ਦੀ ਵਜ੍ਹਾ ਨਾਲ ਠੀਕ ਹੁੰਦਾ ਗਾ। ਇਹ ਵੀ ਆਪਾਂ ਇਹਦੇ ਵਿੱਚ ਵਰਤਾਂਗੇ ਜੀ। ਇਸ ਤੋਂ ਬਾਅਦ ਆ ਗਈ ਜੀ ਅਜਵਾਇਣ। ਇਹਦੇ ਵਿੱਚ ਵੀ ਐਂਟੀਆਕਸੀਡੈਂਟ ਗੁਣ ਹੁੰਦੇ ਨੇਗੇ। ਇਹ ਵੀ ਹੁਣ ਜਿਵੇਂ ਕਈ ਵਾਰ ਅਫਾਰਾ, ਗੈਸ ਜਾਂ ਬਦਹਜ਼ਮੀ ਜਾਂ ਤੇਜ਼ਾਬ ਬਣਦਾ, ਜਿਹੜੀ ਹੈਗੀ ਹੈ ਜੀ ਅਜਵਾਇਣ, ਇਹ ਵੀ ਬਹੁਤ ਜ਼ਿਆਦਾ ਫਾਇਦਾ ਕਰਦੀ ਹੈਗੀ। ਇਹ ਵੀ ਤੁਸੀਂ ਇਹਦੇ ਵਿੱਚ ਜ਼ਰੂਰ ਪਾਇਓ ਜੀ ਤੇ ਇਹਦਾ ਪਾਊਡਰ ਬਣਾ ਕੇ ਜੇ ਤੁਸੀਂ ਰੈਗੂਲਰ ਯੂਜ਼ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਹੈਰਾਨੀਜਨਕ ਜਿਹੜੇ ਇਹਦੇ ਫਾਇਦੇ ਮਿਲਣਗੇ। ਸੋ ਆਪਾਂ ਕਈ ਵਾਰ ਨਿੱਕੇ ਨਿੱਕੇ ਪ੍ਰੋਬਲਮ ਆਉਂਦੇ ਨੇ, ਆਪਾਂ ਮੈਡੀਸਨ ਯੂਜ਼ ਕਰਨ ਲੱਗ ਜਾਂਦੇ ਹਾਂ, ਜਿਹਦੀ ਕਿ ਆਪਾਂ ਨੂੰ ਆਦਤ ਪੈ ਜਾਂਦੀ ਹੈਗੀ। ਪਰ ਇਹ ਜਿਹੜੀ ਆਪਾਂ ਮੈਡੀਸਨ ਕੋਈ ਵੀ ਲੈਂਦੇ ਹੈਗੇ, ਉਹਦੇ ਨਾਲ ਆਪਾਂ ਨੂੰ ਅਨੇਕਾਂ ਹੀ ਪ੍ਰੋਬਲਮ ਆਉਂਦੀਆਂ ਨੇ, ਅਨੇਕਾਂ ਹੀ ਉਹਦੇ ਸਾਈਡ ਇਫੈਕਟ ਹੁੰਦੇ ਨੇਗੇ। ਪਰ ਜਿਹੜੀਆਂ ਇਹ ਚੀਜ਼ਾਂ ਨੇ ਜੀ, ਇਹ ਆਪਾਂ ਨੂੰ ਬਹੁਤ ਹੀ ਦਰੁਸਤ ਰੱਖਣਗੀਆਂ। ਇਸ ਤੋਂ ਬਾਅਦ ਲਈਏ ਜੀ ਸੌਂਫ, ਜਿਹਦੀ ਕਿ ਤਸੀਰ ਠੰਡੀ ਹੁੰਦੀ ਹੈਗੀ। ਇਹ ਵੀ ਜਿਵੇਂ ਗੈਸ, ਬਦਹਜ਼ਮੀ, ਅਪਚ ਜਾਂ ਭੋਜਨ ਚੰਗੀ ਤਰ੍ਹਾਂ ਨਹੀਂ ਪਚਦਾ ਜਾਂ ਆਪਾਂ ਨੂੰ ਭੁੱਖ ਪ੍ਰੋਪਰ ਨਹੀਂ ਲੱਗਦੀ, ਉਹਦੇ ਵਾਸਤੇ ਬਹੁਤ ਹੀ ਆਪਾਂ ਨੂੰ ਇੱਕ ਕਹਿ ਸਕਦੇ ਹਾਂ ਵੀ ਭੁੱਖ ਲਾਉਣ ਦਾ ਇੱਕ ਬਹੁਤ ਵਧੀਆ ਸੋਰਸ ਆ। ਸੋ ਇਹ ਵੀ ਆਪਾਂ ਇਹਦੇ ਵਿੱਚ ਵਰਤਾਂਗੇ ਜੀ। ਤੇ ਇਸ ਤੋਂ ਇਲਾਵਾ ਜਿਵੇਂ ਕਈ ਵਾਰ ਕਿਸੇ ਨੂੰ ਬੀ ਪੀ, ਬਲੱਡ ਪ੍ਰੈਸ਼ਰ ਮਤਲਬ ਕਈ ਵਾਰ ਹਾਈ ਹੁੰਦਾ ਜਾਂ ਲੋ ਹੁੰਦਾ, ਉਹ ਵੀ ਇਸ ਚੀਜ਼ ਨਾਲ ਸਹੀ ਹੁੰਦਾ ਗਾ। ਸ਼ੂਗਰ ਲੈਵਲ ਆ ਕਈ ਵਾਰ ਵੱਧ ਘੱਟ ਜਾਂਦਾ, ਉਹ ਵੀ ਇਹਦੇ ਨਾਲ ਜੇ ਆਪਾਂ ਰੈਗੂਲਰ ਲੈਂਦੇ ਤਾਂ ਉਹ ਵੀ ਇਹਦੇ ਨਾਲ ਸਹੀ ਹੁੰਦਾ। ਮਤਲਬ ਸਾਡੇ ਘਰ ਵਿੱਚ ਜੋ ਵੀ ਥੋੜ੍ਹੀਆਂ ਥੋੜ੍ਹੀਆਂ ਪ੍ਰੋਬਲਮ ਸੀਗੀਆਂ, ਇਹ ਮਤਲਬ ਚੂਰਨ ਜਦੋਂ ਅਸੀਂ ਯੂਜ਼ ਕਰਨਾ ਸ਼ੁਰੂ ਕੀਤਾ ਤਾਂ ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਇਆ। ਇਹਦੇ ਨਾਲ ਸਕਿੰਨ ਵੀ ਆਪਣੀ ਇੱਕ ਬਹੁਤ ਵਧੀਆ ਨਿਖਾਰ ਲੈ ਕੇ ਆਉਂਦੀ ਹੈ। ਗਰਮੀ ਦੌਰਾਨ ਆਪਾਂ ਨੂੰ ਕਈ ਵਾਰ ਭੁੱਖ ਨਹੀਂ ਲੱਗਦੀ ਤਾਂ ਭੁੱਖ ਵੀ ਵਧੀਆ ਲੱਗਦੀ ਹੈ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਜੀਰਾ, ਜੋ ਕਿ ਆਪਾਂ ਲਿਆ ਹੋਇਆ ਜੀ ਦੋ ਚਮਚ। ਇਸ ਤੋਂ ਬਾਅਦ ਪਾਵਾਂਗੇ ਜੀ ਦੋ ਚਮਚ ਆਪਾਂ ਅਜਵਾਇਣ। ਇਹ ਸਾਰਿਆਂ ਨੂੰ ਆਪਾਂ ਧੁੱਪ ਲਵਾ ਲਈ ਸੀ ਜੀ, ਸਿੱਲੀਆਂ ਨਹੀਂ ਹੋਣੀਆਂ ਚਾਹੀਦੀਆਂ। ਜੇਕਰ ਕਈ ਵਾਰ ਆਪਾਂ ਧੁੱਪੇ ਨਾ ਰੱਖਣਾ ਹੋਵੇ, ਆਪਾਂ ਛੇਤੀ ਛੇਤੀ ਬਣਾਉਣਾ ਹੋਵੇ ਤਾਂ ਆਪਾਂ ਇਹਨੂੰ ਤਵੇ ਤੇ ਰੱਖ ਕੇ ਹਲਕਾ ਜਿਹਾ ਗਰਮ ਕਰ ਲਾਂਗੇ। ਇਹਨਾਂ ਦਾ ਕਲਰ ਨਹੀਂ ਚੇਂਜ ਕਰਨਾ, ਬਸ ਇਹਨਾਂ ਵਿਚਲੀ ਜਿਹੜੀ ਨਮੀ ਆ ਉਹੀ ਖਤਮ ਕਰਨੀ ਹੈ। ਦੋ ਚਮਚੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੌਂਫ ਤੇ ਇੱਕ ਚਮਚ ਵਾਂਗੂ ਪਾਵਾਂਗੇ ਜੀ ਆਪਾਂ ਛੋਟੀ ਇਲਾਇਚੀ। ਇਹਦੇ ਨਾਲ ਜਿਹੜੀ ਆਪਣੀ ਭੁੱਖ ਆ ਉਹ ਵੀ ਵੱਧਦੀ ਹੈਗੀ। ਇਹ 'ਚ ਐਂਟੀਆਕਸੀਡੈਂਟ ਗੁਣ ਬਹੁਤ ਹੀ ਜ਼ਿਆਦਾ ਹੁੰਦੇ ਨੇ ਜੀ, ਆਪਣੀ ਇਮਿਊਨਿਟੀ ਨੂੰ ਬੂਸਟ ਕਰਦੀ ਹੈਗੀ ਤੇ ਆਪਣੇ ਜਿਹੜਾ ਸਰੀਰ ਆ ਉਹਨੂੰ ਦਰੁਸਤ ਰੱਖਦੀ ਆ। ਤੇ ਹੁਣ ਆਪਾਂ ਇਹਦਾ ਪੀਸ ਕੇ ਇਹਦਾ ਇੱਕ ਪਾਊਡਰ ਤਿਆਰ ਕਰ ਲਾਂਗੇ ਜੀ।
ਲਓ ਜੀ, ਇਹਨੂੰ ਆਪਾਂ ਪੀਸ ਕੇ ਪਾਊਡਰ ਤਿਆਰ ਕਰ ਲਿਆ, ਇਸ ਪ੍ਰਕਾਰ ਬਣ ਗਿਆ ਜੀ ਇਹ। ਤੇ ਇਹਨੂੰ ਹੁਣ ਆਪਾਂ ਛਾਣ ਲੈਣੇ, ਕਿਉਂਕਿ ਜਿਹੜੀ ਸੌਂਫ ਆ ਉਹ ਥੋੜੀ ਜਿਹੀ ਮੋਟੀ ਰਹਿ ਜਾਂਦੀ, ਹੋਰ ਤਾਂ ਸਾਰਾ ਕੁਝ ਵਧੀਆ ਪੀਸਿਆ ਜਾਂਦਾ ਗਾ। ਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ ਜੀ। ਤੇ ਰੋਟੀ ਖਾਣ ਤੋਂ ਬਾਅਦ ਖਾਣਾ ਜੀ, ਤੇ ਤੁਸੀਂ ਥੋੜੇ ਜਿਹੇ ਦਿਨਾਂ 'ਚ ਹੀ ਫਰਕ ਦੇਖੋਗੇ। ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ, ਜਾਂ ਤੇਜ਼ਾਬ ਬਣਦਾ, ਗੈਸ ਦੀ ਅਪਚ, ਜਾਂ ਕਈ ਵਾਰ ਭੁੱਖ ਨਹੀਂ ਲੱਗਦੀ, ਖਾਧਾ ਪੀਤਾ ਪ੍ਰੋਪਰ ਚੰਗੀ ਤਰ੍ਹਾਂ ਨਹੀਂ ਪਚਦਾ, ਤੇ ਇਹਦੇ ਨਾਲ ਵਧੀਆ ਜਿਹੜਾ ਪਚਣ ਲੱਗ ਜੂਗਾ ਜੀ। ਸੋ ਬਹੁਤ ਵਧੀਆ ਪਾਊਡਰ ਹੈ ਜੀ ਇਹ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਛਾਣ ਲਈਏ ਜੀ। ਲਓ ਜੀ, ਆਪਾਂ ਪਾਊਡਰ ਜਿਹੜਾ ਉਹ ਤਿਆਰ ਕਰ ਲਿਆ। ਜਿਹੜਾ ਛਾਣਿਆ ਸੀ ਉਹ ਆਪਾਂ ਦੁਬਾਰਾ ਪੀਸ ਕੇ ਦੁਬਾਰਾ ਜਿਹੜਾ ਪਾਊਡਰ ਤਿਆਰ ਕਰ ਲਾਂਗੇ। ਤੇ ਜਿਨ੍ਹਾਂ ਨੂੰ ਇਹ ਪਾਊਡਰ ਮਤਲਬ ਐਵੇਂ ਜਿਹਾ ਲੱਗਦਾ ਵੀ ਇਹਦੇ ਵਿੱਚ ਮਿੱਠਾ ਜਾਂ ਨਮਕੀਨ ਹੋਵੇ, ਉਹ ਇਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਜਾਂ ਸੇਧਾ ਨਮਕ ਥੋੜਾ ਜਿਹਾ ਪਾ ਸਕਦੇ, ਮਤਲਬ ਜਿਹੜਾ ਟੇਸਟ ਆ ਉਹ ਵਧੀਆ ਆ ਜੇ। ਤੇ ਆਪਾਂ ਰੋਟੀ ਖਾਣ ਤੋਂ ਬਾਅਦ, ਮਤਲਬ ਜਦੋਂ ਖਾਣਾ ਖਾਂਦੇ ਹਾਂ ਸਵੇਰੇ ਸ਼ਾਮ, ਤਾਂ ਉਹ ਤੋਂ ਆਪਾਂ ਅੱਧੇ ਘੰਟੇ ਬਾਅਦ ਇਹਨੂੰ ਪਾਣੀ ਨਾਲ ਲੈ ਸਕਦੇ ਹਾਂਗੇ। ਅੱਧਾ ਅੱਧਾ ਚਮਚ ਲੈਣਾ ਜੀ ਦੋਨੇ ਟਾਈਮ ਤੇ। ਤੁਸੀਂ ਦੇਖੋਗੇ ਕਿ ਥੋੜੇ ਹੀ ਦਿਨਾਂ 'ਚ ਜਿਨ੍ਹਾਂ ਨੂੰ ਗੈਸ, ਤੇਜ਼ਾਬ, ਕਬਜ਼ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈਗੀ, ਉਹ ਤੋਂ ਸਾਨੂੰ ਰਾਹਤ ਮਿਲਦੀ ਆ। ਸੋ ਜਿਨ੍ਹਾਂ ਦੇ ਵਿੱਚ ਜਿਵੇਂ ਪੇਟ ਦੀ ਜਿਹੜੀ ਬੈਲੀ ਫੈਟ ਆ ਬਹੁਤ ਹੀ ਜ਼ਿਆਦਾ ਵਧੀ ਹੋਈ ਆ, ਉਹ ਵੀ ਘਟਦੀ ਹੈ, ਇਹਦੇ ਨਾਲ ਮੋਟਾਪਾ ਬਹੁਤ ਘਟਦਾ। ਤੇ ਤੁਸੀਂ ਜ਼ਰੂਰ ਟਰਾਈ ਕਰਨਾ। ਤੇ ਜਿਨ੍ਹਾਂ ਨੂੰ ਗੈਸ, ਤੇਜ਼ਾਬ ਜਾਂ ਬਹੁਤ ਹੀ ਜ਼ਿਆਦਾ ਕਹਿ ਸਕਦੇ ਆ ਵੀ ਕਿ ਘਬਰਾਹਟ ਹੁੰਦੀ ਆ ਜਾਂ ਮਿਹਦੇ 'ਚ ਬਹੁਤ ਜ਼ਿਆਦਾ ਜਲਨ ਹੁੰਦੀ ਹੈਗੀ, ਉਹ ਤੋਂ ਵੀ ਇਹ ਸਾਡੀ ਰੱਖਿਆ ਕਰਦਾ। ਸੋ ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।